ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਗੁਰੂ ਨਾਨਕ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸ਼ੁਕਰਾਨਾ ਕਰਦਾ, ਜਿਨ੍ਹਾਂ ਨੇ ਅਪਾਰ ਕਿਰਪਾ ਕੀਤੀ ਹੈ ਤੇ ਦਾਸ
ਸ਼ਰਮਾ ਜੀ, ਵੇਖ ਲਓ ਕੀ ਕਰਨ ਡਏ ਵਿਜੇ ਭਾਜੀ ਫਿਰ।
ਐਮਪੀ ਦੀ ਟਿਕਟ ਮਿਲੀ ਆਮ ਆਦਮੀ ਪਾਰਟੀ ਵੱਲੋਂ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਤੇ ਵਿਸ਼ਵਾਸ ਕੀਤਾ। ਤੇ ਪ੍ਰਮਾਤਮਾ ਕਿਰਪਾ ਕਰੇ, ਲੋਕਾਂ ਦੇ ਵਿੱਚ ਰਹੇ ਹਾਂ 2 ਸਾਲ, ਲੋਕਾਂ ਦੇ ਕੰਮ ਕੀਤੇ ਆ। ਸਰਦਾਰ ਭਗਵੰਤ ਸਿੰਘ ਮਾਨ ਨੇ 2 ਸਾਲਾਂ ਦੇ ਵਿੱਚ ਬੜੇ ਵੱਡੇ ਵੱਡੇ ਕੰਮ ਕੀਤੇ ਆ। ਲੋਕ ਫਤਵਾ ਦੇਣਗੇ, ਵੱਡੀ ਲੀਡ ਨਾਲ ਜਿਤਾਉਣਗੇ। ਤੇ ਅੱਜ ਜਿੰਨੇ ਵੀ ਸਾਡੇ ਸਾਥੀ ਆਏ ਆਮ ਆਦਮੀ ਪਾਰਟੀ ਦੇ, ਸਾਡੇ ਆਗੂ ਸਾਹਿਬਾਨ, ਵਰਕਰ ਸਾਹਿਬਾਨ, ਸਾਡੇ ਐਮਐਲਏ ਸਾਹਿਬ, ਸਾਡੇ ਮੰਤਰੀ ਸਾਹਿਬ, ਚੇਅਰਮੈਨ ਸਾਹਿਬ, ਜਿੰਨੇ ਵੀ ਆਗੂ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤਾਂ ਮੈਂ ਇੱਕ ਇੱਕ ਸਾਥੀ ਦਾ ਚੱਲ ਕੇ ਆਏ ਇੱਕ ਇੱਕ ਕਦਮ ਨੂੰ ਸਲਾਮ ਕਰਦਾ ਕਿ ਜਿਨ੍ਹਾਂ ਨੇ ਦਾਸ ਲਈ ਇੱਕ ਇੱਕ ਸਾਥੀ ਨੂੰ ਜਾਂ ਗੱਡੀਆਂ ਤੇ ਆਏ ਜਾਂ ਮੋਟਰਸਾਈਕਲਾਂ ਤੇ ਆਏ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਹੜਾ ਇੱਕ ਨਿੱਕਾ ਜਿਹਾ ਮੈਸੇਜ ਲਾਇਆ, ਨਿੱਕੇ ਜਿਹੇ ਮੈਸੇਜ ਤੇ ਵੱਡਾ ਹਜੂਮ, ਵੱਡਾ ਕਾਫਲਾ ਅੱਜ ਆਇਆ, ਇਹ ਇਸੇ ਗੱਲ ਦਾ ਪ੍ਰਤੀਕ ਆ। ਇਹ ਗੱਲ ਨੂੰ ਦੱਸਦਾ ਕਿ ਵੱਡੀ ਲੀਡ ਨਾਲ ਲੋਕ ਆਮ ਆਦਮੀ ਪਾਰਟੀ ਨੂੰ, ਲੋਕ ਸਭਾ ਖਡੂਰ ਸਾਹਿਬ ਨੂੰ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ। ਤੇ ਅਸੀਂ ਸਾਰੇ ਰਲ ਮਿਲ ਕੇ ਸਾਰੇ ਸਾਥੀ ਤੇ ਦਾਸ ਲਾਲਜੀਤ ਭੁੱਲਰ ਲੋਕਾਂ ਦੀ ਸੇਵਾ ਕਰਾਂਗੇ, ਮੈਂਬਰ ਪਾਰਲੀਮੈਂਟ ਬਣ ਕੇ ਲੋਕਾਂ ਦੇ ਵਿੱਚ ਰਵਾਂਗੇ, ਲੋਕਾਂ ਲਈ ਕੰਮ ਕਰਾਂਗੇ।
ਅੱਜ ਅੰਮ੍ਰਿਤਪਾਲ ਸਿੰਘ ਵੱਲੋਂ ਵੀ ਜਿਹੜੇ ਨੇ ਸ਼ੁੱਕਰਵਾਰ ਨੂੰ ਕਾਗਜ਼ ਦਾਖਲ ਕਰਾਏ ਗਏ ਨੇ, ਔਰ ਕਿਸ ਤਰੀਕੇ ਨਾਲ ਦੇਖਦੇ ਹੋ? ਕੁਲਬੀਰ ਜੀਰਾ ਜਿਹੜੇ ਨੇ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਵਿਰਸਾ ਸਿੰਘ ਵਲਟੋਹਾ ਨੇ, ਭੁੱਲਰ ਸਾਹਿਬ ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਵੇਖੋ, ਹਰੇਕ ਬੰਦਾ ਜਿਹੜਾ ਚੋਣ ਲੜ ਸਕਦਾ, ਲੋਕਤੰਤਰ ਆ। ਭਾਵੇਂ ਕੋਈ ਸਾਬਕਾ ਅਧਿਕਾਰੀ ਆ ਜਾਂ ਕੋਈ ਪਲੇਅਰ ਆ ਜਾਂ ਪੋਲੀਟੀਸ਼ਨ ਆ ਜਾਂ ਆਮ ਬੰਦਾ ਆ, ਹਰ ਇੱਕ ਨੂੰ ਹੱਕ ਆ। ਇਹ ਤੇ ਲੋਕਾਂ ਨੇ ਵੇਖਣਾ ਕਿਹਨੂੰ ਫਤਵਾ ਦੇਣਾ, ਕਿਹਨੇ ਕੰਮ ਕੀਤੇ ਆ। 2 ਸਾਲ ਦੇ ਵਿੱਚ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਲੈ ਕੇ ਆਂਦੇ ਆ, ਪ੍ਰਾਈਵੇਟ ਪ੍ਰਾਪਰਟੀਆਂ ਖਰੀਦ ਕੇ ਸਰਕਾਰੀ ਕੀਤੀਆਂ। ਪਿਛਲੀਆਂ ਸਰਕਾਰਾਂ ਸਰਕਾਰੀ ਪ੍ਰਾਪਰਟੀਆਂ ਵੇਚ ਕੇ ਲੋਕਾਂ ਦੇ ਘਰਾਂ 'ਚ ਜਾਂਦੇ ਸੀ, ਜਿਹੜੇ ਲੀਡਰ ਹੁੰਦੇ ਸੀ ਉਹਨਾਂ ਦੇ ਘਰ ਭਰਦੇ ਸੀ, ਗੱਡੀਆਂ ਵੱਡੀਆਂ, ਜਾਇਦਾਦਾਂ ਵੱਡੀਆਂ ਬਣਦੀਆਂ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਪ੍ਰਾਈਵੇਟ ਜਿਹੜੀਆਂ ਪ੍ਰਾਪਰਟੀਆਂ ਉਹ ਸਰਕਾਰ ਲੈ ਰਹੀ ਆ, ਸਰਕਾਰ ਦੀਆਂ ਪ੍ਰਾਪਰਟੀਆਂ ਵੱਧ ਰਹੀਆਂ। ਬਾਕੀ ਜਿਹੜੇ ਵੀ ਉਮੀਦਵਾਰ ਨੇ ਉਹਨਾਂ ਆਪਦੀ ਪਾਰਟੀ ਦੇ ਏਜੰਡੇ ਦੱਸਣੇ ਆ। ਆਮ ਆਦਮੀ ਪਾਰਟੀ ਨੇ ਆਪਦੀ ਪਾਰਟੀ ਦਾ ਕੰਮ ਦੱਸ ਕੇ ਵੋਟਾਂ ਲੈਣੀਆਂ। ਇਹ ਲੋਕਾਂ ਨੇ ਵੇਖਣਾ ਵੀ 2 ਸਾਲ ਕੰਮ ਕਿਹਨੇ ਕੀਤੇ ਆ ਤੇ ਗਾਂਹ ਜੇ 3 ਸਾਲ ਸਰਕਾਰ ਪਈ ਆ, ਜੇ ਕਿਸੇ ਦਾ ਕੋਈ ਰਸਤਾ ਬਣਨ ਵਾਲਾ ਜਾਂ ਕਿਸੇ ਦਾ ਕੋਈ ਘਰ ਬਣਨ ਵਾਲਾ ਗਰੀਬ ਦਾ ਲੋੜਵੰਦ ਦਾ, ਜਾਂ ਕੋਈ ਸਾਂਝਾ ਕੰਮ ਹੈ ਪਿੰਡ ਦਾ, ਗਰਾਊਂਡਾਂ ਬਣਨ ਵਾਲੀਆਂ, ਕੋਈ ਹੋਰ ਨਿੱਜੀ ਕੰਮ ਹੈ ਕਿਸੇ ਦਾ, ਲੋਕਾਂ ਨੂੰ ਪਤਾ ਵੀ ਜਿਹਦੀ ਸਰਕਾਰ ਉਹਨੇ ਕੰਮ ਕਰਨੇ ਆ।
ਭੁੱਲਰ ਸਾਹਿਬ, ਇੱਕ ਜਿਹੜਾ ਕੁਲਬੀਰ ਸਿੰਘ ਜੀਰਾ ਨੇ ਉਹ ਬਾਰ-ਬਾਰ ਨਸ਼ੇ ਦੀ ਗੱਲ ਕਰਦੇ ਨੇ, ਕਦੀ ਡੋਪ ਟੈਸਟ ਦੀ ਗੱਲ ਕਰਦੇ ਨੇ, ਤੁਹਾਡੇ ਤੇ ਜਿਹੜੇ ਨੇ ਆਰੋਪ ਲਗਾਉਂਦੇ ਨੇ ਕਿ ਤੁਸੀਂ ਜਿਹੜਾ ਡਰੱਗ ਲੈਂਦੇ ਹੋ, ਉਸ ਨੂੰ ਕਿਸ ਤਰੀਕੇ ਨਾਲ
ਵੇਖੋ, ਪਹਿਲਾਂ ਤੇ ਇਹ ਕੋਈ ਉਹ ਬੰਦਾ ਲੈ ਕੇ ਆਵੇ ਜਿਹਨੇ ਕਿਸੇ ਨੇ ਮੈਨੂੰ ਕੋਈ ਡਰੱਗ ਲੈਂਦਿਆਂ ਵੇਖਿਆ ਜਾਂ ਇਹ ਮੈਨੂੰ ਕੋਈ ਡਰੱਗ ਦੇ ਕੇ ਜਾਂਦਾ ਰਿਹਾ।
ਬੋਲਣਾ ਚਾਹੀਦਾ ਇਸ ਤਰ੍ਹਾਂ?
ਵੇਖੋ, ਇਹ ਤੇ ਸਿਰਫ ਡਰਦੇ ਆਏ ਲੋਕ। ਜਦੋਂ ਕੋਈ ਹਰਦਾ ਹੁੰਦਾ ਨਾ, ਡਰਦਾ, ਉਦੋਂ ਇਹੋ ਜਿਹੇ ਇਲਜ਼ਾਮ ਲਾਉਂਦਾ। ਇਹ ਆਪਦੀ ਪਾਰਟੀ ਦੇ ਏਜੰਡੇ ਦੱਸਣ ਵੀ ਆਹ ਏਜੰਡਾ ਆ।
ਨਾ ਲਾਲਜੀਤ ਭੁੱਲਰ ਨੂੰ ਨਸ਼ਾ ਆ, ਲੋਕਾਂ ਦਾ ਨਸ਼ਾ, ਸਾਨੂੰ ਲੋਕਾਂ ਦੇ ਕੰਮ ਕਰਨ ਦਾ ਨਸ਼ਾ। ਲਾਲਜੀਤ ਭੁੱਲਰ ਸਵੇਰੇ 6 ਵਜੇ ਦਫ਼ਤਰ ਬਹਿ ਜਾਂਦਾ। 6 ਵਜੇ ਤੁਸੀਂ ਮੇਰੇ ਪੱਟੀ ਹਲਕੇ 'ਚੋਂ ਪੁੱਛ ਸਕਦੇ ਜੇ ਲੋਕਾਂ ਤੋਂ, 6 ਵਜੇ ਤੋਂ ਲੈ ਕੇ 9, 9:30 ਵਜੇ ਤੱਕ ਮੈਂ ਦਿਨੇ ਦਫ਼ਤਰ ਬਹਿੰਦਾ, ਮੁੜ ਕੇ ਤਿਆਰ ਹੋ ਕੇ ਹਲਕੇ 'ਚ ਨਿਕਲ ਜੀਦਾ। ਹਲਕੇ 'ਚੋਂ ਕੰਮਕਾਰ ਕਰਕੇ ਆ ਕੇ 6-7 ਵਜੇ ਜਦੋਂ ਵੀ ਮੈਂ ਦਫ਼ਤਰ 'ਚ ਆਵਾਂ, ਆਉਂਦਿਆਂ ਨੂੰ 200-400 ਭੈਣ ਭਰਾ ਬੈਠੇ ਹੁੰਦੇ ਆ। ਕਈ ਵਾਰਾਂ ਤੇ ਰਾਤ ਨੂੰ 10-11 ਵਜੇ ਮੈਂ ਵਿਹਲਾ ਹੋ ਜਾਂਦਾ, ਕਈ ਵਾਰ ਰਾਤ ਦੇ 2-2 ਵੱਜਦੇ ਆ, ਤੇ ਜਿਹੜੇ ਉਹ ਭੈਣ ਭਰਾ ਆਉਂਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਮੈਂ ਕੀ ਕਰਦਾ, ਮੈਂ ਕੋਈ ਨਸ਼ਾ ਕਰਦਾ? ਲਿਆਓ ਕੋਈ ਬੰਦਾ ਜਿਹਦੇ ਸਾਹਮਣੇ ਮੈਂ ਕੋਈ ਨਸ਼ਾ ਕੀਤਾ ਜਾਂ ਕਿਸੇ ਬੰਦੇ ਤੋਂ ਮੈਂ ਨਸ਼ਾ ਲਿਆ। ਨਸ਼ਾ ਇਹ ਤੇ ਹੈਗਾ ਨਹੀਂ ਵੀ ਮੈਂ ਕੋਈ ਨਿੱਕਾ ਜਿਹਾ ਜਵਾਕ ਆ ਜਾਂ ਮੈਂ ਕੋਈ ਚੰਡੀਗੜ੍ਹ ਪੜ੍ਹਦਾ ਰਿਹਾ, ਪਟਿਆਲੇ ਪੜ੍ਹਦਾ ਰਿਹਾ। ਇੱਥੇ ਪੱਟੀ ਜੰਮਿਆ, ਪੱਟੀ ਪਲਿਆ, ਪੱਟੀ ਪੜ੍ਹਿਆ, ਪੱਟੀ ਮੈਂ ਆੜ੍ਹਤ ਦਾ ਕਾਰੋਬਾਰ ਕਰਦਾ ਰਿਹਾ, ਪੱਟੀ ਮੇਰੇ ਸੱਜਣ ਮਿੱਤਰ ਨੇ। ਕੋਈ ਇੱਕ ਵੀ ਬੰਦਾ ਲੈ ਕੇ ਆਓ ਵੀ ਜਿਹੜੇ ਬੰਦੇ ਨੇ ਕਿਸੇ ਨੇ ਮੈਨੂੰ ਕੋਈ ਨਸ਼ਾ ਦਿੱਤਾ ਜਾਂ ਕਿਸੇ ਬੰਦੇ ਨਾਲ ਮੈਂ ਕੋਈ ਨਸ਼ਾ ਕਰਦਾ ਰਿਹਾ। ਜਦੋਂ ਬੰਦਾ ਹਰਦਾ ਨਾ, ਉਦੋਂ ਇਹੋ ਜਿਹੇ ਝੂਠੇ ਸੱਚੇ ਇਲਜ਼ਾਮ ਲਾਉਂਦਾ ਹੀ ਲਾਉਂਦਾ। ਇਹ ਲੋਕ ਹਾਰ ਰਹੇ ਨੇ ਤੇ ਝੂਠੇ ਇਲਜ਼ਾਮ ਲਾ ਰਹੇ ਆ। ਇਹਨਾਂ ਵਾਂਗੂ ਮੈਂ ਰੇਤ ਤੇ ਨਹੀਂ ਵੇਚੀ, 5-5 ਹਜ਼ਾਰ ਰੁਪਈਆ ਕੋਈ ਟਿੱਪਰ ਦਾ ਤੇ ਨਹੀਂ ਲਿਆ, ਕੋਈ ਇਹੋ ਜਿਹੇ ਕੰਮ ਤੇ ਨਹੀਂ ਕੀਤੇ। ਮੈਂ ਤੇ ਕਹਿੰਦਾ ਇਹਦਾ ਨਾਰਕੋ ਟੈਸਟ ਹੋਣਾ ਚਾਹੀਦਾ ਵਾ ਤੇ ਫੇਰ ਇਹਨੂੰ ਚੋਣ ਕਮਿਸ਼ਨ ਨੂੰ ਇਹਨੂੰ ਚੋਣ ਲੜਨ ਦੇਣੀ ਚਾਹੀਦੀ ਆ ਵੀ ਇਹ ਕੀ ਕਰਦਾ ਰਿਹਾ ਆਪਦੇ ਰਾਜ ਦੇ ਸਮੇਂ।
ਆਹੋ, ਕਹਿੰਦਾ ਚਿੱਠੀ ਵੀ ਲਿਖੀ ਮੈਂ ਕੋਈ ਕਿ ਚੋਣ ਡਰੱਗ ਟੈਸਟ ਹੋਵੇ ਸਾਡਾ।
ਮੈਂ ਕਿਹਾ ਇਹਦਾ ਵੀ ਟੈਸਟ ਹੋਣਾ ਚਾਹੀਦਾ, ਨਾਰਕੋ ਟੈਸਟ ਹੋਣਾ ਚਾਹੀਦਾ ਹੈ। ਇਹ ਤੇ ਚੋਣ, ਮੈਂ ਤਾਂ ਕਹਿੰਦਾ ਚੋਣ ਕਮਿਸ਼ਨ ਨੂੰ ਕਾਨੂੰਨ ਬਣਾ ਦੇਣਾ ਚਾਹੀਦਾ, ਚੋਣ ਲੜਨ ਤੋਂ ਪਹਿਲਾਂ ਸਾਰੇ ਲੀਡਰਾਂ ਦਾ ਡੋਪ ਟੈਸਟ ਹੋਣਾ ਚਾਹੀਦਾ।
ਭੁੱਲਰ ਸਾਹਿਬ, ਇੱਕ ਐਨਓਸੀਆਂ ਦਾ ਬੜਾ ਮਾਮਲਾ, ਜਨਤਾ ਬੜੀ ਪਰੇਸ਼ਾਨ ਆ। ਅਜੇ ਵੀ ਲੋਕ ਕਹਿੰਦੇ ਆ ਤੁਹਾਡੀ ਪਾਰਟੀ ਤੋਂ ਖਫਾ ਵਾ।
ਦੇਖੋ,
ਐਨਓਸੀਆਂ।
ਕੀ ਨਾਂ ਕੀ ਵੀਰ ਜੀ ਆਪਣਾ? ਕੀ ਨਾਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੀਤ ਸਿੰਘ ਸੋਨੂ ਸੇਖੋਂ ਸਭਰਾ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅੱਜ ਇੱਥੇ ਆਪਾਂ?
ਹਾਂਜੀ, ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਜਿਹੜੇ ਕਾਗਜ਼ ਦਾਖਲ ਕਰਾਉਣ ਆਏ ਆ, ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਇਲੈਕਸ਼ਨ ਜਿਹੜੀ ਆ ਬਹੁਤ ਜ਼ੋਰਾਂ ਤੇ ਆ ਤੇ ਅੱਜ ਉਹਨਾਂ ਦੇ ਕਾਗਜ਼ ਦਾਖਲ ਕਰਾਉਣ ਆਏ ਆ। ਸਾਰੀ ਸਮੁੱਚੀ ਟੀਮ ਆਈ ਆ ਤੇ ਇੰਨਾ ਝੂਮ ਤਕੜਾ ਵਾ ਵੀ ਹਾਲਾਂਕਿ ਹਲੇ ਚੰਦ ਗੱਡੀਆਂ ਹੀ ਆਖੀਆਂ ਵੀ ਜਿਹੜੀਆਂ ਨਾਲ ਜਾਣਗੀਆਂ, ਪਰ ਰਾਹ 'ਚ ਤੁਰਦੇ ਤੁਰਦੇ ਕਾਫਲਾ ਐਡਾ ਵੱਡਾ ਬਣ ਗਿਆ ਵੀ ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ। ਇੰਨਾ ਲੋਕਾਂ 'ਚ ਉਤਸ਼ਾਹ ਵੇਖਣ ਨੂੰ ਮਿਲਿਆ ਵਾ। ਆਪ ਮੁਹਾਰੇ ਲੋਕ ਜਿਹੜੇ ਆ ਅੱਜ ਮੰਤਰੀ ਸਾਹਿਬ ਨੂੰ ਦੇ ਨਾਲ ਆਏ ਆ ਕਾਗਜ਼ ਦਾਖਲ ਕਰਾਉਣ। ਤੋਂ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਵੇਖੋ ਭਰਾਵੋ, ਆਪਾਂ ਜੇ ਬਦਲਾਅ ਲਿਆਂਦਾ ਸੀ ਤਾਂ ਤੁਹਾਨੂੰ ਪਤਾ ਸੀ ਜਿਹੜੀਆਂ ਅੱਗੇ ਜਿਹੜੀਆਂ ਰਵਾਇਤੀ ਪਾਰਟੀਆਂ 70 ਸਾਲ ਇਹਨਾਂ ਨੇ ਲੁੱਟ ਖਸੁੱਟ ਤੇ ਕੁੱਟਿਆ ਮਾਰਿਆ ਇਹਨਾਂ ਦੇ, ਜਿਹੜੇ 70 ਸਾਲਾਂ ਤੋਂ ਬਾਅਦ ਅਸੀਂ ਇੱਕ ਅਹਿਦ ਕੀਤਾ ਵੀ ਜਿਹੜਾ ਇਹ ਬਦਲਾਅ ਲਿਆਉਣਾ ਵਾ, ਬਦਲਾਅ ਦੇ ਰੂਪ ਦੇ ਵਿੱਚ ਬਹੁਤ ਵੱਡੀ ਪਾਰਟੀ ਬਣ ਕੇ ਉੱਭਰੀ ਆਮ ਆਦਮੀ ਪਾਰਟੀ। ਤੇ ਅੱਜ ਵੇਖੋ ਤੁਸੀਂ 92 ਜਿਹੜੇ ਐਮਐਲਏ ਇਹਨਾਂ ਦੇ ਬਣੇ ਸੀ ਤੇ ਸਰਦਾਰ ਆਪਣਾ ਲਾਲਜੀਤ ਸਿੰਘ ਭੁੱਲਰ ਲੋਕਾਂ ਦੇ ਹਰਮਨ ਪਿਆਰੇ ਨੇਤਾ ਵਾ। ਉਹਨਾਂ ਨੂੰ ਪਹਿਲਾਂ ਜਦੋਂ ਲੋਕਾਂ ਨੇ ਵੋਟਾਂ ਪਾ ਕੇ ਐਮਐਲਏ ਬਣਾਇਆ, ਫਿਰ ਉਹਨਾਂ ਦੀ ਵਧੀਆ ਪਰਫਾਰਮੈਂਸ ਵੇਖ ਕੇ ਉੱਪਰ ਤੇ ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ ਗਈਆਂ। ਹੁਣ ਫਿਰ ਜਦੋਂ ਸਰਵੇ ਹੋਇਆ ਤੇ ਸਰਵੇ ਦੇ ਵਿੱਚ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਪਹਿਲੇ ਨੰਬਰ ਤੇ ਨਾਂ ਆਇਆ ਤੇ ਉਹਨਾਂ ਨੂੰ ਜਿਹੜੀ ਇਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਟਿਕਟ ਦਿੱਤੀ ਗਈ ਆ। ਤੇ ਅਸੀਂ ਸਾਰੇ ਵੀਰਾਂ ਨੂੰ ਇਹੋ ਕਹਿੰਦੇ ਆ ਵੀ ਭਰਾਵੋ, ਇਹ ਇੱਕ ਧੱਕੜ ਜਰਨੈਲ ਆ ਮਾਝੇ ਦਾ, ਬਹੁਤ ਅਗਾਂਹ ਵਧੂ ਸੋਚ ਵਾਲਾ, ਸੋਚ ਦਾ ਮਾਲਕ ਆ, ਵਧੀਆ ਕੰਮ ਕਰਨ ਵਾਲੇ ਆ। ਤੇ ਸਾਰੇ ਵੀਰ ਆਪਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਉੱਪਰ ਸੈਂਟਰ 'ਚ ਭੇਜੀਏ ਤੇ ਜਿਹੜੀਆਂ ਸਾਡੇ ਮਸਲੇ ਆ, ਦਰਿਆਈ ਪਾਣੀ ਦੇ ਆ ਜਾਂ ਸਾਡੇ ਹੋਰ ਜਿਹੜੇ ਇਹੋ ਜਿਹੇ ਕਾਲਜ, ਯੂਨੀਵਰਸਿਟੀਆਂ, ਹਸਪੀਟਲਾਂ ਦੇ ਆ, ਜਿਹੜੇ ਪਹਿਲ ਦੇ ਆਧਾਰ ਤੇ ਇਹ ਪੂਰੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸਿਮਰਜੀਤ ਸਿੰਘ ਹੀਰਾ ਹੈ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਇਹ ਚਾਹਾਂਗੇ ਕਿ ਜੋ ਪਾਰਟੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਦ ਤੋਂ ਹੋਂਦ ਦੇ ਵਿੱਚ ਆਈ ਹੈ, ਉਦੋਂ ਤੋਂ ਸਾਰਾ ਹੀ ਯੂਥ ਦਾ ਹੁੰਗਾਰਾ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ। ਤੇ ਅਸੀਂ ਬੜੇ ਧੰਨਵਾਦੀ ਹਾਂ ਸਰਦਾਰ ਸਰਵਣ ਸਿੰਘ ਧੁੰਨ ਜੀ, ਹਲਕਾ ਖੇਮਕਰਨ ਤੋਂ ਐਮਐਲਏ, ਜਿਨ੍ਹਾਂ ਨੇ ਯੂਥ ਨੂੰ ਅੱਗੇ ਲਾ ਕੇ ਕੰਮ ਕਰਾਉਣੇ ਸ਼ੁਰੂ ਕੀਤੇ ਨੇ ਤੇ ਜੋ ਕਮਾਂਡ ਹੈ ਪਿੰਡਾਂ ਦੀ ਵੀ ਉਹ ਯੂਥ ਨੂੰ ਦਿੱਤੀ ਹੈ। ਤੇ ਯੂਥ ਹੁਣ ਉਤਸ਼ਾਹ ਹੋ ਕੇ ਵੋਟਾਂ ਵੱਧ ਤੋਂ ਵੱਧ ਪਵਾ ਰਿਹਾ ਹੈ। ਤੇ ਨਾਲ ਦੀ ਨਾਲ ਹੀ ਇਹ ਜੋ ਸਪੋਰਟ ਹੈ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਨੂੰ ਹਲਕਾ ਖਡੂਰ ਸਾਹਿਬ ਤੋਂ ਜੋ ਟਿਕਟ ਮਿਲੀ ਹੈ, ਉਸ ਦੇ ਸਮਰਥਨ ਦੇ ਵਿੱਚ ਸਾਰਾ ਹੀ ਯੂਥ ਪਿੰਡਾਂ ਦੇ ਵਿੱਚੋਂ ਇਕੱਠਾ ਹੋ ਕੇ ਬਹੁਤ ਵੱਡਾ ਕਾਫਲਾ ਲੈ ਕੇ ਜੋ ਅੱਜ ਚੋਣ ਪ੍ਰਚਾਰ ਦੇ ਨਾਲ ਚੋਣ ਕਮਿਸ਼ਨ ਦੇ ਆਪਣਾ ਜੋ ਹੈਗੇ ਆ ਕਾਗਜ਼ ਦਾਖਲ ਕਰਵਾਉਣ ਆਏ ਨੇ ਹਲਕਾ ਖਡੂਰ ਸਾਹਿਬ ਤੋਂ। ਤੇ ਅਸੀਂ ਉਮੀਦ ਰੱਖਦੇ ਹਾਂ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਬਹੁਤ ਵੱਡੀ ਲੀਡ ਨਾਲ ਜਿੱਤਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਡੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਅਸੀਂ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਆਏ ਹਾਂ। ਰਿਟਰਨਿੰਗ ਅਫਸਰ ਕੋਲ ਅਸੀਂ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ। ਸਾਡਾ ਬਹੁਤ ਵੱਡਾ ਕਾਫਲਾ, ਸਾਡੇ ਸਾਰੇ ਹਲਕੇ ਦੇ ਮਾਣਯੋਗ ਐਮਐਲਏ ਸਾਹਿਬਾਨ, ਸਾਡੇ ਚੇਅਰਮੈਨ ਸਾਹਿਬਾਨ, ਸਾਡੇ ਵਲੰਟੀਅਰ, ਅਹੁਦੇਦਾਰ ਸਾਰੇ ਬੜੇ ਜੋਸ਼ ਦੇ ਨਾਲ ਅੱਜ ਇੱਥੇ ਪਹੁੰਚੇ ਨੇ। ਔਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਅਨੁਸ਼ਾਸਨ ਦੇ ਵਿੱਚ ਰਹਿੰਦਿਆਂ ਹੋਇਆਂ ਸ਼ਾਂਤੀਪੂਰਵਕ ਤਰੀਕਿਆਂ ਦੇ ਨਾਲ ਇੱਥੇ ਆ ਕੇ ਅੱਜ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਔਰ ਅਸੀਂ ਨੋਮੀਨੇਸ਼ਨ ਕਾਗਜ਼ ਜਿਹੜੇ ਨੇ ਉਹ ਦਾਖਲ ਕਰ ਦਿੱਤੇ ਨੇ ਔਰ ਸਾਡੀ ਜਿੱਤ ਇਸ ਹਲਕੇ ਤੋਂ ਜਿਹੜੀ ਆ ਉਹ ਯਕੀਨੀ ਹੋ ਚੁੱਕੀ ਆ। ਅੱਜ ਦਾ ਜਿੱਡਾ ਰੋਡ ਸ਼ੋਅ ਜਾਂ ਜਿੰਨੇ ਨਾਮਜ਼ਦਗੀ ਪੱਤਰ ਕਾਗਜ਼ ਦਾਖਲ ਕਰਨ ਵਾਲੇ ਲੋਕ ਸਾਡੇ ਨਾਲ ਆਏ ਨੇ, ਇੱਥੋਂ ਇੱਕ ਗੱਲ ਸਿੱਧ ਹੁੰਦੀ ਆ ਕਿ ਅਸੀਂ ਖਡੂਰ ਸਾਹਿਬ ਹਲਕਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਰਹੇ ਨੇ।
Thank you ਜੀ।